ਹੁਣ ਇਹਨਾਂ ਨੇ ਸਾਡਾ ਜਮੀ ਬੇੜਾ ਵਹਾਤਾ। ਇਹੋ ਜੀ ਸਰਕਾਰ ਆਈ ਹੈ, ਸਾਨੂੰ ਤਾਂ ਚੰਗੀ ਨਹੀਂ ਲੱਗਦੀ, ਇਹਨਾਂ ਦਾ ਦਫਾ ਹੋਣਾ ਦਾ ਜਹਿਣਾ ਵੱਢਿਆ ਜਾਵੇ।
ਮੂਹਰਲੇ ਚਮਚੇ ਨਹੀਂ ਸਵਾਲ ਕਰਨ ਦਿੰਦੇ, ਉਹੀ ਕਹਿ ਦਿੰਦੇ ਸਾਨੂੰ ਗੱਲ ਕਰ ਲੈਣ ਦੇ।
ਚਮਚੇ ਹੁੰਦੇ ਆ ਜਿਹੜੇ।
ਚਮਚੇ ਹੁੰਦੇ ਜਿਹੜੇ ਮੂਹਰੋਂ ਖਾਣ ਕੁੱਤੇ ਹੁੰਦੇ ਨੇ ਲੀਡਰ।
ਇਹ ਤਾਂ ਝੂਠੇ ਆ ਵੀਰ ਜੀ, ਕੋਈ ਵਾਅਦੇ ਨਹੀਂ, ਕਾਹਦੇ ਵਾਅਦੇ ਹੈਗੇ ਇਹਨਾਂ ਦੇ? ਪਹਿਲਾਂ ਰਸੋਈ ਖਰਚੇ ਦਾ ਬੋਲਿਆ ਸੀ ਉਹਨਾਂ ਨੇ, ਉਹ ਵੀ ਝੂਠ ਹੈ ਉਹਦਾ। ਫਿਰ ਬੋਲਿਆ ਸੀ ਵੀ 1000 ਰੁਪਈਆ ਮਹੀਨਾ ਦੇਵਾਂਗੇ ਤੁਹਾਨੂੰ, ਉਹ ਵੀ ਝੂਠ ਹੈ। ਆਉਂਦੇ ਆ ਗੱਪ ਮਾਰ ਕੇ ਵੋਟਾਂ ਵੇਲੇ ਹੀ ਆਉਂਦੇ, ਊਂ ਤਾਂ ਆਉਂਦੇ ਹੀ ਨਹੀਂ ਗੇ, ਕਿਸੇ ਦੇ ਕੋਈ ਨਹੀਂ ਆਉਂਦਾ।
ਹੁਣ ਜਦੋਂ ਆਉਂਦੇ ਨੇ ਲੀਡਰ, ਫਿਰ ਤੁਸੀਂ ਉਹਨਾਂ ਨੂੰ ਸਵਾਲ ਕਿਉਂ ਨਹੀਂ ਕਰਦੇ?
ਸਵਾਲ ਅੱਜ ਬਥੇਰੇ ਹੋਏ ਆ, ਬਹੁਤ ਜ਼ਿਆਦਾ ਹੋਏ ਅੱਜ। ਜਦੋਂ ਜਿਹਦਾ ਗੁਰਪ੍ਰੀਤ ਮੋਫਾ ਇਸ ਨੂੰ ਬਣਾ ਲਈ ਵਾਲੇ ਨੇ। ਅੱਜ ਉਹਨਾਂ ਨਾਲ ਸਵਾਲ ਕੀਤੇ ਆ ਤੇ ਉਹ ਰੁੱਸ ਕੇ ਵੀ ਗਏ। ਫਿਰ ਉਹਨਾਂ ਨੇ ਵਾਅਦਾ ਵੀ ਕੀਤਾ। ਸਾਡੇ ਤੇ ਨਰੇਗਾ ਤੱਕ ਦਾ ਕੰਮ ਨਹੀਂ ਚਲਾਉਂਦੇ। ਜਿਹੜਾ ਕੋਈ ਨਰੇਗਾ ਚ ਲਾ ਦਿੰਦੇ ਆ, ਉਹੀ ਲੀਡਰ ਹੁੰਦਾ, ਉਹੀ ਸਾਡੇ ਤੇ ਧਮਕੀਆਂ ਦੇ ਕੇ ਨੇ ਸਾਥੋਂ ਕੰਮ ਕਰਾਉਂਦਾ। 200 ਰੁਪਈਆ ਦਿਹਾੜੀ ਪਾਉਂਦਾ, ਦੂਜੀ ਆਪਦੇ ਖਾਤੇ 'ਚ, ਨਾਲੇ ਖਾਤੇ 'ਚ ਦੂਜਿਆਂ ਦੇ ਬਗੈਰ ਹਾਜ਼ਰੀਆਂ ਲਾਉਂਦੇ ਆ।
ਫਿਰ ਰੁੱਸ ਕੇ ਕਿਉਂ ਵਗ ਗਏ ਉਹ? ਜਵਾਬ
ਉਹ ਜਵਾਬ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਗਾ, ਸਾਡੇ ਨਾਲ ਵਾਅਦਾ ਕਰ ਗਏ ਵੀ 4 ਤਰੀਕ ਨੂੰ
ਇਹ ਤਾਂ ਸਰਕਾਰ ਤਾਂ ਇਹੀ ਕਹਿੰਦੇ ਨੇ ਵੀ ਸਾਨੂੰ ਤਾਂ ਟਾਈਮ ਬਹੁਤ ਘੱਟ ਮਿਲਿਆ, ਹਲੇ 2 ਸਾਲ ਹੀ ਮਿਲੇ ਨੇ ਸਾਨੂੰ ਤਾਂ।
ਨੱਚਣ ਨਚਾਉਣ ਵਾਲੇ ਜਾਂ ਗਾਉਣ ਵਾਲੇ ਵਾਅਦੇ ਨਹੀਂ ਪੁਗਾ ਸਕਦੇ। ਬੰਦਾ ਹੋਊ ਜਿਹੜਾ, ਉਹੀ ਵਾਅਦੇ ਪੁਗਾਊ।
ਨਹੀਂ, ਸਰਕਾਰ ਤਾਂ ਕਹਿੰਦੀ ਵੀ ਅਸੀਂ ਤਾਂ ਗਰੀਬਾਂ ਦੀ ਬਹੁਤ ਜ਼ਿਆਦਾ ਮਦਦ ਕਰ
ਕੋਈ ਮਦਦ ਨਹੀਂ ਕਰਦਾ, ਕੋਈ ਕਿਸੇ ਦੇ ਕੁਛ ਨਹੀਂ ਪੁੱਛਦਾ, ਕੋਈ ਮਰੇ ਗਲੇ ਕਿਸੇ ਦੇ ਚੁੱਲ੍ਹੇ ਤੇ ਨਹੀਂ ਆਉਂਦਾ। ਜਿੱਦੇ ਉਹਨਾਂ ਨੇ ਵੋਟਾਂ ਲੈਣੀਆਂ ਉਹਦੇ ਆਉਂਦੇ ਆ, ਨਹੀਂ ਆਉਂਦੇ ਉਹ ਕਿਸੇ ਦੇ ਚੁੱਲ੍ਹੇ ਤੇ।
ਬਦਲਾਅ ਲਿਆਂਦਾ ਸੀ, ਇੰਨੇ ਅੱਕ ਚੁੱਕੇ ਹੋ 2 ਸਾਲਾਂ 'ਚ?
ਸਾਡੇ ਤਾਂ ਸਾਰਾ ਪਿੰਡ ਹੀ ਗਲ ਗਿਆ। ਜਿੱਦੇ ਦਾ ਉਹ ਉੱਠਿਆ ਗਾ, ਆਇਆ ਗਾ, ਸਰਕਾਰ ਲੈ ਕੇ ਆਇਆ ਹੈ, ਸੱਤਾ ਚ ਆ ਗਿਆ, ਉਦੋਂ ਦਾ ਤਾਂ ਨਸ਼ੇ ਸਾਡੇ ਤਾਂ ਬਾਹਲੇ ਹੋ ਗਏ। ਨਸ਼ੇ ਸਾਡੇ ਤਾਂ ਜਵਾਕਾਂ ਦੀਆਂ ਜ਼ਿੰਦਗੀਆਂ ਬਰਬਾਦ ਹੋ ਗਈਆਂ।
ਨਸ਼ਿਆਂ ਨੂੰ ਲੈ ਕੇ ਸਰਕਾਰ ਆਈ ਸੀ।
ਨਸ਼ਿਆਂ ਨੂੰ ਲੈ ਕੇ, ਇਹ ਨਸ਼ਾ ਲੈ ਕੇ ਆਏ ਆ, ਨਸ਼ਾ ਖਤਮ ਕਰਨ ਵਾਸਤੇ ਥੋੜੀ ਆਏ ਆ, ਨਸ਼ਾ ਲੈ ਕੇ ਆਏ ਆ ਇਹ। ਸਾਡੇ ਭਾਈ ਤਾਂ ਨਹੀਂ ਹੈ ਨਹੀਂ ਇਹ ਸਰਕਾਰ।
ਸਰਕਾਰ ਤਾਂ ਜੀ ਦੇਖੋ ਦੇਖੋ ਦੇਖ, ਸਰਕਾਰ ਤਾਂ ਤੁਹਾਨੂੰ ਪਤਾ ਹੀ ਹੈ, ਸਾਡੇ ਭਾਅ ਦੀ ਤਾਂ ਉਦੋਂ ਦੇ ਅਕਾਲੀ ਚੰਗੇ ਸੀ, ਜਿਹੜੇ ਸਾਨੂੰ ਦਾਲ ਦਿੰਦੇ ਸੀ, ਰਾਸ਼ਨ ਪਹੁੰਚਾਉਂਦੇ ਸੀ। ਉਦੋਂ ਬਾਅਦ ਤਾਂ ਕੁਝ ਵੀ ਨਹੀਂ, ਉਦੋਂ ਸਾਡੇ ਤਾਂ ਉਦੋਂ ਬਾਅਦ ਤਾਂ ਨਸ਼ਾ ਹੀ ਪੈਦਾ ਕਰਿਆ।
ਬਿਜਲੀ ਵੀ ਫ੍ਰੀ ਕਰਤੀ ਫਿਰ ਅਸੀਂ ਤਾਂ।
ਕੁਛ ਨਹੀਂ, ਸਾਡੇ ਗਰੀਬਾਂ ਦੇ ਬਾਅਦ ਤਾਂ ਕੁਛ ਨਹੀਂ ਹੋਇਆ, ਠੀਕ ਹੈ ਨਾ? ਸਾਡੇ ਵਰਗੇ ਤਾਂ ਅਸੀਂ ਤਾਂ ਆਪਦੀ ਰੋਜੀ ਜਿਹੜੀ ਦਿਹਾੜੀ ਹੈ ਉਹੀ ਕਰਕੇ ਖਾਂਦੇ ਹਾਂ ਜੀ ਬਸ। ਹੋਰ ਸਾਨੂੰ ਕੁਛ ਨਹੀਂ। ਜਿਹੜੇ ਵਾਅਦੇ ਕਰੇ ਸੀ, ਨੌਕਰੀਆਂ ਦੇਵਾਂਗੇ, ਚਾਹੇ 1000 ਰੁਪਇਆ ਖਰਚਾ ਦੇਵਾਂਗੇ, ਪਿਲਛਣਾਂ ਦੇਵਾਂਗੇ, ਕੁਛ ਨਹੀਂ ਕਰਿਆ।
ਨੌਕਰੀਆਂ ਦਾ ਤਾਂ ਇਹ ਕਹਿ ਰਹੇ ਆ ਵੀ 43,000 ਨੌਕਰੀਆਂ ਦਿੱਤੀਆਂ।
ਕੁਛ ਨਹੀਂ, ਕੁਛ ਨਹੀਂ ਦਿੱਤਾ। ਸਾਡੇ ਗਰੀਬ ਗੁਰਬੇ ਤਾਂ ਭੜਕਦੇ ਫਿਰਦੇ ਨੇ ਬੱਚੇ। ਕੀ ਨਹੀਂ ਦਿੱਤਾ ਨਾ ਰਾਸ਼ਨ ਜਿਹੜਾ ਸਾਨੂੰ ਮਿਲਦਾ ਸੀ, ਉਹ ਵੀ ਸਾਡਾ ਤਾਂ ਖਤਮ ਕਰਤਾ।
ਹੁਣ ਕੀ ਮਿਲਦਾ?
ਕਣਕ ਮਿਲਦੀ ਆ 15 ਕਿਲੋ ਜੀ, ਕੁਛ ਨਹੀਂ ਮਿਲਦਾ। ਹਾਂ, ਐਤਕੀ ਦੱਸ ਦਿੱਤੀ ਐ। ਹਾਂ, 5 ਕਿਲੋ ਕੁਛ ਨਹੀਂ ਦਿੰਦਾ ਜੀ ਸਾਨੂੰ ਤਾਂ ਬਸ।
ਬੰਦਾ ਮਹੀਨਾ ਕਿਵੇਂ ਟਪਾ ਲੂਗਾ? 5 ਕਿਲੋ ਆਉਂਦੀ ਆ ਮਹੀਨੇ ਦੀ। ਮਹੀਨਾ ਕੋਈ ਤੋਲ ਕੇ ਦੇਖੋ ਵੀ ਇੱਕ ਮਹੀਨਾ ਸਰਕਾਰ ਟਪਾ ਲੂਗਾ ਕੋਈ ਇੱਕ 5 ਕਿਲੋ?
ਮਿਲਦੀ ਸੀ ਹੋਰ ਸਰਕਾਰਾਂ ਵੇਲੇ?
25 ਕਿਲੋ ਮਿਲਦੀ ਸੀ, 30 ਕਿਲੋ, 25 ਕਿਲੋ।
ਅੱਛਾ।
ਹਾਂ, 30 ਕਿਲੋ ਮਿਲਦੀ ਸੀ। ਹੁਣ ਇਹਨਾਂ ਨੇ ਸਾਡਾ ਜਮੀ ਬੇੜਾ ਵਹਾਤਾ। ਇਹੋ ਜੀ ਸਰਕਾਰ ਆਈ ਹੈ, ਸਾਨੂੰ ਤਾਂ ਚੰਗੀ ਨਹੀਂ ਲੱਗਦੀ, ਇਹਨਾਂ ਦਾ ਦਫਾ ਹੋਣਾ ਦਾ ਜਹਿਣਾ ਵੱਢਿਆ ਜਾਵੇ। ਮਰਜ਼ੀ ਪਾਈ ਜਾਣਾ। ਇਹ ਸਭ ਤੋਂ ਘਟੀਆ ਬੰਦੇ ਆ, ਨਸ਼ਾ ਲੈ ਕੇ ਆਏ ਆ। ਨਸ਼ਾ ਸਭ ਕੁੜੀਆਂ ਕੀ ਮੁੰਡੇ ਕੀ ਨਸ਼ੇ ਤੇ ਲੱਗੇ ਹੋਏ ਆ, ਹੋਰ ਕੁਛ ਨਹੀਂ।
ਨਸ਼ੇ ਨਹੀਂ।
ਵੀਰ ਜੀ, ਸਰਕਾਰ ਤਾਂ ਇਦੋਂ ਪਹਿਲਾਂ ਵੀ ਅਕਾਲੀ ਵੀ ਚੰਗੇ ਸੀ ਤੇ ਕਾਂਗਰਸ ਵੀ ਚੰਗੀ ਸੀ ਸਾਡੇ ਬਾਰੇ।
ਗਰੀਬ ਦੇ ਹੱਕ ਨੂੰ।
ਗਰੀਬ ਦੇ ਹੱਕ ਨੂੰ ਉਹ ਦੋਨੇ ਸਰਕਾਰਾਂ ਹੀ ਚੰਗੀਆਂ ਸੀਗੀਆਂ। ਦੋਨਾਂ ਨੇ ਕਦੇ ਕਿਸੇ ਦਾ ਮਾੜਾ ਨਹੀਂ ਸੀ ਕਰਿਆ ਗਰੀਬ ਦਾ। ਇਹਨਾਂ ਨੂੰ ਗਰੀਬ ਅਮੀਰ ਸਾਰੇ ਇੱਕ ਹੀ ਨੇ।
ਇਹ ਕਹਿੰਦੇ ਸਾਨੂੰ ਤਾਂ ਟਾਈਮ ਹੀ ਨਹੀਂ ਮਿਲਿਆ ਨਾ, ਹਲੇ 2 ਸਾਲ ਹੀ ਹੋਏ ਨੇ ਸਾਨੂੰ ਤਾਂ।
ਨਹੀਂ ਜੀ, 2 ਸਾਲ ਵੀ ਬਹੁਤ ਲੰਮੇ ਹੁੰਦੇ ਆ, 2 ਸਾਲ ਕਿਹੜਾ ਥੋੜੇ ਹੁੰਦੇ ਆ?
ਸ਼ਗਨ ਸਕੀਮ ਮਿਲਦੀ ਹੈ ਤੁਹਾਨੂੰ?
ਸ਼ਗਨ ਸਕੀਮ
ਕੋਈ ਸਾਗ ਸਕੀਮ ਨਹੀਂ ਮਿਲੀ।
ਕੋਈ ਇਹਨਾਂ ਨੇ ਵਾਅਦਾ ਕਰਿਆ ਸੀ 1000 ਰੁਪਇਆ ਮਹੀਨੇ ਦਾ ਵੀ ਹਰ ਕੁੜੀ ਬੁੜੀ ਨੂੰ ਪਾਇਆ ਕਰਾਂਗੇ। ਰਸੋਈ ਖਰਚੇ ਦਾ ਵਾਅਦਾ ਕਰਿਆ ਸੀ, ਉਹ ਵੀ ਕੁਝ ਨਹੀਂ ਮਿਲਿਆ। ਤੇ ਫਿਰ ਇਹਨਾਂ ਨੇ ਵਾਅਦਾ ਕਰਿਆ ਸੀ ਵੀ ਹਰ ਇੱਕ ਘਰ ਦੇ ਜਵਾਕ ਨੂੰ ਨੌਕਰੀ ਦੇਵਾਂਗੇ ਸਰਕਾਰੀ, ਕੋਈ ਕਿਸੇ ਨੂੰ ਨੌਕਰੀ ਨਹੀਂ ਮਿਲੀ। ਸਵਾਲ ਬਥੇਰੇ ਕਰਦੇ ਆ, ਕੋਈ ਭੱਜ ਭੱਜ ਪੈ ਜਾਂਦੇ।
ਨਹੀਂ ਹੋਣ ਦਿੰਦੇ, ਸਵਾਲ ਕਰਨ ਦਿੰਦੇ। ਮੂਹਰਲੇ ਚਮਚੇ ਨਹੀਂ ਸਵਾਲ ਕਰਨ ਦਿੰਦੇ, ਉਹੀ ਕਹਿ ਦਿੰਦੇ ਸਾਨੂੰ ਗੱਲ ਕਰ ਲੈਣ ਦੇ।
ਚਮਚੇ ਹੁੰਦੇ ਆ ਜਿਹੜੇ।
ਚਮਚੇ ਹੁੰਦੇ ਜਿਹੜੇ ਮੂਹਰੋਂ ਖਾਣ ਕੁੱਤੇ ਹੁੰਦੇ ਨੇ ਲੀਡਰ, ਤੇ ਜਿਹੜੇ ਲੀਡਰਾਂ ਦੇ ਮੂਹਰੇ ਹੁੰਦੇ ਨੇ।
ਹੋਣਗੇ ਵੀ ਸਾਡੀਆਂ ਵੋਟਾਂ ਇਹ ਤਾਂ।
ਹਾਂ, ਵੋਟਾਂ ਸਾਡੀਆਂ, ਅਸੀਂ ਆਪੇ ਹੀ ਕੰਮ ਕਰਵਾਵਾਂਗੇ।
ਤੁਸੀਂ ਹੁਣ ਸਵਾਲ ਕਿਉਂ ਨਹੀਂ ਕਰਦੇ ਫਿਰ?
ਕਹੇ 2500 ਪੈਨਸ਼ਨ ਆਊਗੀ, 2.5 ਸਾਲ ਹੋ ਗਏ ਸਰਕਾਰ ਬਣੀ ਨੂੰ, ਉਹੀ 1500 ਆ। ਜੇ ਤਾਂ ਕੋਈ ਵਿਧਵਾ, ਉਹਨੇ ਵੀ ਉਹੀ 1500 ਨਾਲ ਟਾਈਮ ਲੰਘਾਉਣਾ। 6-6 ਮਹੀਨਿਆਂ ਦੇ ਬੱਚਿਆਂ ਵਾਲੀਆਂ ਰੰਡੀਆਂ ਹੋਈਆਂ ਨਾ, ਸਾਨੂੰ ਗੱਲ ਕਰਨੀ ਦਿੰਦੇ, ਆਂਦੇ ਭਾਈ ਬੁੜੀਆਂ ਨਾ ਬੋਲੋ। ਤੇ ਜਦੋਂ ਜਿਹੜਾ ਕੰਮ ਹੀ ਬੁੜੀਆਂ ਦਾ ਤੇ ਉਹ ਬੁੜੀਆਂ ਹੀ ਬੋਲਣਗੀਆਂ ਫਿਰ। ਹੈਂ, ਸਾਨੂੰ ਸਮੱਸਿਆ ਵੀ ਹੁਣ ਬੱਚੇ 14 14 ਪੜ੍ਹੇ ਫਿਰਦੇ ਆ ਗਰੀਬਾਂ ਦੇ, ਇੱਕ ਮਾਜਬੀ ਦਾ ਪੁੱਤ ਭਰਤੀ ਨਹੀਂ ਹੋਇਆ ਪੁਲਿਸ 'ਚ, ਨਾ ਪੁਲਿਸ 'ਚ ਨਾ ਫੌਜ 'ਚ। ਜੇ ਜ਼ਿਮੀਂਦਾਰਾਂ ਦੇ ਵਾਧੂ ਹੋ ਗਏ, ਸਾਡੇ ਜਿੰਨੇ ਵੀ ਗਏ ਸਾਰੇ ਮੁੜ ਕੇ ਆਏ ਆ।